ਇਸ ਬਾਰੇ ਕੋਈ ਗੱਲ ਨਹੀਂ ਕਰਦਾ ਕਿ ਮਤਲਬ ਕੋਈ ਵੀ ਲਹਿਰ ਉੱਠਦੀ ਆ ਤਾਂ ਇਹ ਹੁੰਦਾ ਵੀ ਇਨਸਾਫ ਦੀ ਮੰਗ ਕਰੋ। ਇਨਸਾਫ ਦੀ ਲਹਿਰ ਉੱਠਦੀ ਆ ਤੇ ਕੁਛ ਟਾਈਮ ਬਾਅਦ ਉਹ ਲਹਿਰ ਫੇਰ ਜਿਹੜੀ ਹੈਗੀ ਡਾਊਨ ਚਲੀ ਜਾਂਦੀ ਆ, ਤੇ ਫਿਰ ਆਪਾਂ ਨੂੰ ਹੁੰਦਾ ਗਾ ਵੀ ਚਲੋ ਹੁਣ ਕੋਈ ਉਸ ਚੀਜ਼ ਦੀ ਮੰਗ ਨਹੀਂ ਕਰ ਰਿਹਾ। ਤੇ ਇਹ ਚੀਜ਼ਾਂ ਸਰਕਾਰਾਂ ਨੂੰ ਪਤਾ ਹੁੰਦੀਆਂ ਪਹਿਲਾਂ ਤੋਂ ਹੀ, ਇਹ ਚੀਜ਼ਾਂ ਸਰਕਾਰਾਂ ਨੂੰ ਪਤਾ ਹੁੰਦੀਆਂ ਪਹਿਲਾਂ ਤੋਂ ਹੀ, ਤਾਂ ਹੀ ਕਰਕੇ ਵੀ ਇਹ ਚੀਜ਼ਾਂ ਹੁੰਦੀਆਂ ਹੁੰਦੀਆਂ ਨੇਗੀਆਂ। ਕੋਈ ਵੀ ਲਹਿਰ ਉੱਠਦੀ ਹੈ, ਇਹਨਾਂ ਨੂੰ ਹੁੰਦਾ ਗਾ ਵੀ ਇਹਨੂੰ ਲੰਬੀ ਚੱਲੀ ਜਾਣ ਦਿਓ, ਆਪੇ ਹੌਲੀ ਹੌਲੀ ਟੁੱਟ ਕੇ ਬੰਦੇ ਆਪਣੇ ਆਪ ਚੁੱਪ ਹੋ ਜਾਣਗੇ। ਪਰ ਅੱਜ ਵੀ ਜਦੋਂ ਆਪਾਂ ਮੂਸੇ ਜਾਂਦੇ ਹਾਂ ਤੇ ਆਪਾਂ ਨੂੰ ਉਹਨਾਂ ਦੇ ਮਾਂ ਪਿਓ ਮਿਲਦੇ ਆ ਤੇ ਆਪਾਂ ਕੀ ਫੀਲ ਕਰਦੇ ਆ ਜਾਂ ਉਹ ਕੀ ਫੀਲ ਕਰਦੇ ਨੇ, ਉਹ ਕੋਈ ਵੀ ਨਹੀਂ ਸਮਝ ਸਕਦਾ ਵੀ ਉਹ ਕੀ ਫੀਲ ਕਰਦੇ, ਠੀਕ ਹੈ ਨਾ। ਉਹਦੀ ਡੈਥ ਤੋਂ ਬਾਅਦ ਸਾਰੇ ਉਹਨੂੰ ਵਧੀਆ ਮੰਨਣ ਲੱਗ ਗਏ। ਕਹਿੰਦੇ ਆ ਨਾ, ਕਹਿੰਦੇ ਵੀ ਜਦੋਂ ਬੰਦਾ ਮਰ ਜਾਂਦਾ ਫਿਰ ਉਹ ਸਾਰਿਆਂ ਨੂੰ ਵਧੀਆ ਲੱਗਦਾ, ਫਿਰ ਕਹਿੰਦੇ ਨੇ ਜੀ ਨਾ ਨਾ ਵਧੀਆ ਸੀਗਾ। ਤੇ ਜਿਹੜੇ ਬੰਦੇ ਉਹਦੇ ਬਾਰੇ ਬੋਲਦੇ ਸੀਗੇ ਵੀ ਯਾਰ ਬੰਦਾ ਵਧੀਆ ਨਹੀਂ ਹੈਗਾ, ਸਹੀ ਨਹੀਂ ਹੈਗਾ, ਤੇ ਉਹ ਵੀ ਹਨਾ ਬੰਦੇ ਬਾਅਦ ਚੋਂ ਐਂ ਕਹਿਣ ਲੱਗ ਗਏ ਸੀਗੇ ਵੀ ਇਹ ਬੰਦਾ ਵਧੀਆ ਹੈਗਾ। ਤੇ ਆਪਾਂ ਗੱਲ ਕਰਦੇ ਹਾਂ ਵੀ ਹੱਥ ਕਿਹਦਾ ਸੀਗਾ। ਤੇ ਜੇ ਆਪਾਂ ਉਸ ਟਾਈਮ ਦੀ ਗੱਲ ਕਰੀਏ ਤੇ ਜਿੰਨੇ ਵੀ ਸਿੰਗਰ ਸੀਗੇ ਸਾਰਿਆਂ ਦਾ ਕਾਰੋਬਾਰ ਠੱਪ ਹੋ ਗਿਆ ਸੀਗਾ, ਕੋਈ ਚੱਲਦਾ ਚੱਲ ਨਹੀਂ ਰਿਹਾ ਸੀ, ਸਾਰਿਆਂ ਦੇ ਗਾਣੇ ਚੱਲਣੋਂ ਹਟਾਤੇ ਸੀਗੇ, ਠੀਕ ਆ ਨਾ। ਸਰਕਾਰਾਂ ਦੇ ਵਿੱਚ ਉਹ ਆ ਗਿਆ ਸੀਗਾ ਪੋਲੀਟੀਸ਼ਨ ਦੇ ਵਿੱਚ, ਤੇ ਕਈ ਲੋਕ ਕਹਿੰਦੇ ਉਹਦੀ ਗਲਤੀ ਸੀ ਪੋਲੀਟੀਸ਼ਨ 'ਚ ਆਉਣਾ, ਪਰ ਯਾਰ I think ਕਿ ਉਹ ਬੰਦਾ ਕਹਿੰਦਾ ਵੀ ਸੀ ਨਾ ਵੀ ਹਨਾ ਜੇ ਮੈਂ ਪੋਲੀਟੀਸ਼ਨ 'ਚ ਆਊਂਗਾ ਵੀ ਮੈਂ ਚਾਹੁੰਦਾ ਵੀ ਹਾਂ ਆਪਣੇ ਮਾਨਸਾ ਦਾ ਵਿਕਾਸ ਹੋਵੇ, ਮਾਨਸਾ ਦਾ ਨਾਮ ਤਾਂ ਇੰਨੀ ਉੱਪਰ ਕਰ ਹੀ ਲਿਆ ਤੇ ਵਿਕਾਸ ਵੀ ਹੋਵੇ। ਤੇ ਜਿੱਥੋਂ ਤੱਕ ਆਪਾਂ ਗੱਲ ਕਰੀਏ ਵੀ ਪੈਸੇ ਕਮਾਉਣਾ ਚਾਹੁੰਦਾ ਸੀ ਇਸ ਕੰਮ 'ਚੋਂ, ਤਾਂ ਯਾਰ ਜਿਹੜਾ ਬੰਦਾ ਕਹਿੰਦੇ ਵੀ ਪਤਾ ਨਹੀਂ ਕਿੰਨੇ ਦੋ ਤਿੰਨ ਕਰੋੜ ਸੁਣਿਆ ਸੀ, ਮੇਰੇ ਹੁਣ ਯਾਦ ਨਹੀਂ ਹੈਗਾ, ਦਿਮਾਗ 'ਚੋਂ ਨਿਕਲ ਗਿਆ, ਵੀ ਜਿਹੜਾ ਬੰਦਾ ਇੰਨਾ ਟੈਕਸ ਹੀ ਭਰ ਰਿਹਾ ਹੈਗਾ ਸਰਕਾਰ ਨੂੰ, ਤੇ ਉਹ ਬੰਦਾ ਹਨਾ ਵੀ ਇਹ ਕਿਵੇਂ ਹੋ ਸਕਦਾ ਵੀ ਉਹ ਬੰਦਾ ਵੀ ਇਹਦੇ 'ਚੋਂ ਵੀ ਪੈਸੇ ਕੱਢਣਾ ਚਾਹੁੰਦਾ ਨਾਲੇ ਇਸ ਕੰਮ 'ਚੋਂ। ਤੇ ਉਹਦੇ ਮਾਇੰਡ 'ਚ ਇਹ ਸੀਗਾ ਵੀ ਆਪਾਂ ਕੰਮ ਕਰੀਏ ਕੁਛ ਹੈ ਨਾ। ਤੇ ਕੀ ਹੋਇਆ, ਸਿਕਿਉਰਿਟੀ ਲੀਕ ਹੋਈ, ਪਹਿਲੀ ਗਲਤੀ ਸਿਕਿਉਰਿਟੀ ਲੀਕ ਕੀਤੀ ਕਿ ਉਹਦੇ ਤਾਜੀ ਗਨਮੈਨ ਜਿਹੜੇ ਹੈਗੇ ਸੀਗੇ ਉਹ ਵਾਪਸ ਲੈ ਲਏ, ਸਿਕਿਉਰਿਟੀ ਉਹਦੀ ਵਾਪਸ ਲੈ ਲਈ। ਇਹ ਬੰ ਕਿਸੇ ਬੰਦੇ ਬਾਰੇ ਜਦੋਂ ਇੰਨਾ ਪਤਾ ਹੋਵੇ ਵੀ ਇਸ ਬੰਦੇ ਦੇ ਪਿੱਛੇ ਸਾਰੀ ਦੁਨੀਆ ਲੱਗੀ ਹੋਈ ਆ, ਇਹਦੇ ਪਿੱਛੇ ਮਤਲਬ ਇਹ ਇੰਨਾ ਵੱਡਾ ਬੰਦਾ ਹੈਗਾ, ਠੀਕ ਆ ਨਾ, ਮਤਲਬ ਉਸਦੀ ਚੜ੍ਹਾਈ ਉਹ ਇੰਨੀ ਆ ਵੀ ਜੇ ਕਿਤੇ ਕਹਿੰਦੇ ਸੀ ਨਾ, ਇੱਕ ਬਾਬੇ ਦੀ ਵੀਡੀਓ ਵਾਇਰਲ ਹੋਈ ਸੀ ਵੀ ਜੇ ਕਿਤੇ ਉਹਦਾ ਅਖਾੜਾ ਲਵਾਉਣਾ ਤਾਂ ਕਿੰਨੇ ਲੱਖ ਰੁਪਈਆ ਚਾਹੀਦਾ ਗਾ ਉਹਨੂੰ ਬੁਲਾਉਣ ਵਾਸਤੇ, ਫਿਰ ਦੋ ਤਿੰਨ ਜ਼ਿਲ੍ਹਿਆਂ ਦੀ ਪੁਲਿਸ ਚਾਹੀਦੀ ਹੈਗੀ ਉਹਨੂੰ ਬੁਲਾਉਣ ਵਾਸਤੇ। ਹਾਈਪ ਕਿੱਡੀ ਹੋਊ ਯਾਰ ਬੰਦੇ ਦੀ, ਕਿੱਡੇ ਤਕੜੇ ਤਕੜੇ ਫੈਨ ਬੈਠੇ ਸੀ ਉਹਦੇ, ਜਿਨ੍ਹਾਂ ਨੇ ਫੋਨ ਕੀਤਾ ਯਾਰ, ਕਹਿੰਦੇ ਬਾਈ ਸਾਡਾ ਦਿਲ ਕੱਢ ਕੇ ਉਸ ਸਾਡੇ ਬਾਈ ਦੇ ਸਿੱਧੂ ਮੂਸੇ ਵਾਲੇ ਦੇ ਦਿਲ 'ਚ ਪਾ ਦਿਓ, ਜੇ ਉਹ ਠੀਕ ਹੋ ਜਾਊਗਾ। ਉਹ ਐਡੇ ਐਡੇ ਯਾਰ ਬੰਦੇ ਤਕੜੇ ਫੈਨ ਬੈਠੇ ਸੀਗੇ ਉਹਦੇ, ਹੂੰ ਹੁਣ ਵੀ ਬੈਠੇ ਨੇ, ਅੱਜ ਵੀ ਉਹਦਾ ਗਾਣਾ ਸੁਣਦੇ ਨੇ ਤਾਂ ਲੱਗਦਾ ਹੀ ਨਹੀਂਗਾ ਵੀ ਹਾਂ ਉਹ ਇਸ ਦੁਨੀਆ 'ਤੇ ਹੈ ਨਹੀਂਗਾ।
ਪਰ ਅਸਲ ਚੱਕਰ ਕਿੱਥੇ ਪੈਂਦਾ ਵੀ ਪਹਿਲਾਂ ਸਿਕਿਉਰਿਟੀ ਲੀਕ ਕੀਤੀ, ਫਿਰ ਕਹਿੰਦੇ ਜੀ ਕਿ ਉਹ ਬੰਦੇ ਕਿਸੇ ਬੰਦੇ ਬਾਰੇ ਤੁਸੀਂ ਦੱਸਤਾ, ਕੋਈ ਕਿਸੇ ਨੂੰ ਮਾਰਨ ਨੂੰ ਫਿਰਦਾ ਉਹਦੇ ਬਾਰੇ ਦੱਸਤਾ ਵੀ ਜੀ ਇਹ ਉਹਦੇ ਤਾਂ ਕੋਲੇ ਤਾਂ ਹੁਣ ਬੰਦੇ ਕੋਈ ਹੈ ਨਹੀਂ ਗੇ, ਇੱਕ ਦੋ ਹੀ ਰਹਿ ਗਏ, ਤੇ ਅਗਲਾ ਕੀ ਕਰੂਗਾ? ਅਗਲਾ ਕਹੂਗਾ ਵੀ ਚਲੋ ਅੱਜ ਮੌਕਾ ਗਾ, ਇਹੀ ਕਰੂਗਾ ਨਾ। ਤੁਹਾਡੀ ਸਭ ਤੋਂ ਵੱਡੀ ਗਲਤੀ ਜਿਨ੍ਹਾਂ ਨੇ ਸਿਕਿਉਰਿਟੀ ਲੀਕ ਕੀਤੀ। ਤੇ ਅੱਗੇ ਚੱਲਦੇ ਆ ਤਾਂ ਅੱਗੇ ਕੀ ਹੁੰਦਾ, ਕਹਿੰਦੇ ਜੀ ਉਹਦੇ ਘਰਾਂ ਦੇ ਘਰ ਦੇ ਆਲੇ ਪਿੰਡ ਨੇੜੇ ਤੇੜੇ ਵੀ ਗੇੜੇ ਦਿੰਦੇ ਫਿਰਦੇ ਸੀ, ਪਿੰਡ ਦੇ ਨੇੜੇ ਤੇੜੇ ਵੀ ਹਾਂ ਜਿੱਦੇ ਸਾਨੂੰ ਮੌਕਾ ਮਿਲੇ ਸੀ ਮੌਕੇ ਦਾ ਫਾਇਦਾ ਚੱਕੀਏ। ਠੀਕ ਆ, ਜਿਹੜਾ ਬੰਦਾ ਤੁਹਾਨੂੰ ਸਾਲ ਦੇ ਕਰੋੜ ਰੁਪਈਏ ਤੁਹਾਨੂੰ ਟੈਕਸ ਹੀ ਭਰ ਰਿਹਾ, ਇਕੱਲਾ ਟੈਕਸ, ਠੀਕ ਆ, ਤੇ ਉਹ ਬੰਦੇ ਨੂੰ ਤੁਸੀਂ ਸਿਕਿਉਰਿਟੀ ਨਹੀਂ ਦੇ ਸਕਦੇ ਸੀਗੇ? ਊਂ ਤਾਂ ਸਰਕਾਰ ਨੇ ਇੰਨੇ ਇੰਨੇ ਕਰਜ਼ੇ ਚਾੜ੍ਹ ਰੱਖੇ ਨੇਗੇ, ਇੰਨਾ ਇੰਨਾ ਕਰਜ਼ਾ ਚੜ੍ਹਿਆ ਪਿਆ ਗਾ, ਤੇ ਉਹ ਕਰਜ਼ਾ ਵੀ ਇਹਨਾਂ ਦੇ ਟੈਕਸਾਂ 'ਚੋਂ ਹੀ ਨਿਕਲਦਾ ਹੋਊਗਾ, ਆਪਣੇ ਟੈਕਸਾਂ 'ਚੋਂ ਹੀ ਨਿਕਲਦਾ ਹੋਊਗਾ, ਸਾਰੇ ਪਾਸੇ ਉਹ ਕਿੱਥੋਂ ਹੀ ਨਿਕਲਦੇ ਨੇ ਉਹ ਟੈਕਸ? ਇਕੱਲੇ ਇਕੱਲੀ ਚੀਜ਼ 'ਤੇ ਤਾਂ ਟੈਕਸ ਪੈਂਦਾ। ਇੱਥੇ ਸਿਕਿਉਰਿਟੀ ਦੇਣੀ ਚਾਹੀਦੀ ਸੀ ਜਾਂ ਨਹੀਂ? ਫਿਰ ਇਹਨਾਂ ਨੇ ਸਿਕਿਉਰਿਟੀ ਲੀਕ ਕੀਤੀ। ਫਿਰ ਉਸ ਤੋਂ ਬਾਅਦ ਪਿੰਡ 'ਚੋਂ ਨਿਕਲਿਆ, ਪਿੰਡ 'ਚੋਂ ਨਿਕਲਿਆ ਕਹਿੰਦੇ ਜੀ ਉਹ ਜਵਾਹਰਕੇ ਪਹੁੰਚੇ। ਜਵਾਹਰਕੇ ਪਹੁੰਚ ਕੇ ਇਹਦੇ ਮਗਰ ਦੋ ਗੱਡੀਆਂ ਸੀਗੀਆਂ, ਇੱਕ ਮੂਹਰੇ ਲਾ ਲਈ, ਇੱਕ ਪਿੱਛੇ ਲਾ ਲਈ। ਠੀਕ ਆ, ਗੱਡੀ ਮੂਹਰੇ ਪਿੱਛੇ ਕਰ ਲਈ, ਵਿਚਾਲੇ ਕਰ ਲਈ ਤੇ ਉਹਨੂੰ ਰੋਕ ਲਿਆ ਉੱਥੇ। ਤੇ ਰੋਕਿਆ ਜਦੋਂ ਉਹਨਾਂ ਨੇ ਬਸ ਗੱਡੀ ਰੋਕੀ ਤੇ ਉਹਨੇ ਵੀ ਸਿੱਧੂ ਬਾਈ ਨੇ ਵੀ ਬ੍ਰੇਕ ਮਾਰੇ ਗੱਡੀ ਤੇ ਰੋਕੀ। ਤੇ ਜਦੋਂ ਰੋਕੀ ਉਸ ਤੋਂ ਬਾਅਦ ਉਹਨੂੰ ਪਤਾ ਸੀਗਾ ਵੀ ਮੇਰੇ ਪਿੱਛੇ ਹੁਣ ਘੇਰਾ ਪੈ ਗਿਆ ਸੀ। ਇਹ ਵੀ ਗੱਲ ਸਹੀ ਆ ਵੀ ਉਹ ਭੱਜਣ ਵਾਲਾ ਵੀ ਹੈ ਨਹੀਂ ਸੀ, ਕਿਉਂਕਿ ਜਿਹੜਾ ਬੰਦਾ ਡਰੂਗਾ, ਭੱਜਣ ਵਾਲਾ ਹੋਊਗਾ ਤੇ ਉਹਨੇ ਖੜਨਾ ਨਹੀਂ ਸੀ ਉੱਥੇ, ਉਹਨੇ ਤਾਂ ਤੋਰਨੀ ਹੀ ਸੀ ਇੱਕ ਵਾਰੀ ਗੱਡੀ ਰੋਕ ਕੇ, ਇਹ ਨਹੀਂ ਕਰਨਾ ਸੀਗਾ ਵੀ ਹਾਂ ਉੱਥੇ ਖੜ ਗਿਆ ਬਸ। ਤੇ ਪਰ ਉਹਨੇ ਗੱਡੀ ਤੋਰੀ ਨਹੀਂ, ਉੱਥੇ ਬ੍ਰੇਕ ਲਾ ਕੇ ਉਸ ਤੋਂ ਬਾਅਦ ਪਿਸਤੌਲ ਕੱਢਿਆ। ਪਿਸਤੌਲ 'ਚ ਕਹਿੰਦੇ ਸੀਗੀਆਂ ਦੋ ਗੋਲੀਆਂ, ਤੇ ਪਹਿਲਾ ਫਾਇਰ ਕਹਿੰਦੇ ਪਹਿਲੀ ਗੋਲੀ ਸਿੱਧੂ ਦੇ ਪਿਸਤੌਲ 'ਚੋਂ ਚੱਲੀ ਸੀਗੀ। ਤੇ ਉਸ ਤੋਂ ਬਾਅਦ ਉਹਨਾਂ ਨੇ ਬਰਸਟ ਬਰਸਟ ਵਾਲੀਆਂ ਜਿਹੜੀਆਂ ਗੰਨਾਂ ਹੁੰਦੀਆਂ ਨੇ, ਜਿਹੜੀਆਂ ਬਰਸਟ ਸ਼ਾਟ ਲਾਉਂਦੀਆਂ ਨੇਗੀਆਂ, ਉਹ ਗੰਨਾਂ ਉਹਨਾਂ ਕੋਲੇ ਸੀਗੀਆਂ। ਤੇ ਜਿਹੜਾ ਉਹ ਅਸਲਾ ਚੱਕੀ ਫਿਰਦੇ ਸੀਗੇ, ਕਹਿੰਦੇ ਪੰਜਾਹ ਲੱਖ ਰੁਪਏ ਤੱਕ ਦਾ ਅਸਲਾ ਚੱਕੀ ਫਿਰਦੇ ਸੀਗੇ, ਤੇ ਜਿਹੜਾ ਇਲੀਗਲ ਸੀਗਾ ਉਹ ਸਾਰਾ ਕਿੱਥੋਂ ਆਇਆ? ਜਿਹੜੇ ਅਸਲੇ ਦਾ ਲਾਇਸੈਂਸ ਨਹੀਂ ਬਣਦਾ ਉਹ ਐਂਟਰ ਕਿਵੇਂ ਹੋ ਗਿਆ ਮਾਨਸਾ ਦੇ ਸ਼ਹਿਰ ਦੇ ਵਿੱਚ, ਕਿਵੇਂ ਗੇੜੇ ਦੇ ਰਿਹਾ ਉਹ? ਗੱਡੀ 'ਚ ਸ਼ਰੇਆਮ ਕੋਈ ਇੰਨਾ ਅਸਲਾ ਧਰ ਕੇ ਲਿਜਾਈ ਇੱਧਰ ਉੱਧਰ ਫਿਰਦੇ ਆ, ਗੇੜੇ ਕੱਢਦੇ, ਤੇ ਪੁਲਿਸ ਨੂੰ ਕੋਈ ਪਤਾ ਹੀ ਨਹੀਂ ਲੱਗ ਰਿਹਾ ਵੀ ਕੀ ਹੋ ਰਿਹਾ ਕੀ ਨਾ। ਇੱਥੇ ਕੋਈ ਕੋਈ ਥੋੜ੍ਹਾ ਮੋਟਾ ਕੋਈ ਚੀਜ਼ ਲੈ ਕੇ ਜਾਂਦੇ ਆਪਾਂ ਜਾਂ ਕੋਈ ਹੋਰ ਚੀਜ਼ ਆ, ਜਾਂ ਆਪਾਂ ਨੂੰ ਉਹਦੀ ਰੋਕ ਕੇ ਚਲਾਨ ਕੱਟਦੇ ਆ, ਜਾਂ ਮੰਨ ਲਓ ਇਹਨਾਂ ਨੂੰ ਉਹਦੀ ਪਤਾ ਲੱਗ ਜਾਂਦਾ ਵੀ ਇੱਥੇ ਕੋਈ ਚਿੱਟਾ ਵੇਚਦਾ, ਉਹਨੂੰ ਲੈ ਜਾਈ ਜਾਂਦਾ, ਛੋਟੀ ਮੋਟੀ ਚੀਜ਼ ਵੀ ਲੈ ਜਾਈ ਜਾਂਦਾ ਕੋਈ, ਉਹ ਕੱਢ ਲੈਂਦੇ ਆ ਉਦੋਂ। ਤੇ ਇਹ ਤਾਂ ਏਡੀ ਵੱਡੀ ਗੱਲ ਸੀ ਨਾ, ਕੋਈ ਅਸਲਾ ਚੱਕੀ ਫਿਰਦਾ ਗਾ, ਕੁਛ ਵੀ ਕਰ ਸਕਦੇ ਆ ਉਹ। ਤੇ ਉੱਥੇ ਵੀ ਮਤਲਬ ਤੁਹਾਨੂੰ ਪਤਾ ਹੀ ਨਹੀਂ ਵੀ ਹੋ ਕੀ ਰਿਹਾ ਗਾ। ਸਿੱਧੂ ਦੇ ਡੈਡੀ ਜੀ ਨੇ ਦੱਸਿਆ ਕਿ ਉਹਨਾਂ ਦੇ ਪਲਾਨ ਸੀਗੇ ਕਾਫੀ ਵੱਡੇ, ਉਹਨਾਂ ਉਹਨਾਂ ਨੇ ਇਕੱਲੇ ਸਿੱਧੂ ਨੂੰ ਮਾਰਨ ਵਾਸਤੇ ਪੰਜਾਹ ਲੱਖ ਰੁਪਏ ਦਾ ਇਕੱਲਾ ਅਸਲਾ ਲਈ ਫਿਰਦੇ ਸੀਗੇ ਉਹ।
ਉਹਨਾਂ ਨੇ ਸਿੱਧੂ ਨੂੰ ਮਾਰਤਾ, ਪੰਜ ਮਿੰਟਾਂ ਦੇ ਵਿੱਚ ਸਾਰੀਆਂ ਵੀਡੀਓ ਵਾਇਰਲ ਹੋਣ ਲੱਗ ਗਈਆਂ। ਉੱਥੋਂ ਦੇ ਕਿਸੇ ਬੰਦੇ ਨੇ ਵੀਡੀਓ ਬਣਾਈ ਸੀਗੀ, ਬਣਾਉਣ ਲੱਗਿਆ ਤਾਂ ਉਹਦੇ ਵੱਲ ਨੂੰ ਫਾਇਰ ਕਰਤੇ। ਉੱਥੇ ਤੁਸੀਂ ਜਵਾਰ ਕੇ ਗਏ ਹੋਵੋਗੇ ਤਾਂ ਤੁਹਾਨੂੰ ਪਤਾ ਹੀ ਹੈਗਾ ਉੱਥੇ ਵੀ ਕੰਧਾਂ ਤੇ ਗੋਲੀਆਂ ਵੱਜੀ, ਮੈਂ ਨਿਸ਼ਾਨ ਸਾਰਾ ਕੁਝ ਪਿਆ ਉੱਥੇ। ਸਿੱਧੂ ਦੇ ਫਿਰ ਬੋਰਨਟ ਤੇ ਚੜ੍ਹ ਕੇ ਗੱਡੀ ਦੇ ਉੱਤੇ ਕਿੰਨੀਆਂ ਜ਼ਿਆਦਾ ਗੋਲੀਆਂ ਲੱਗੀਆਂ, ਉੱਪਰ ਚੜ੍ਹ ਕੇ ਗੋਲੀਆਂ ਮਾਰੀਆਂ ਫਿਰ ਉਹਨਾਂ ਨੇ, ਠੀਕ ਆ। ਫਿਰ ਉੱਥੋਂ ਭੱਜ ਗਏ। ਪੰਜ ਮਿੰਟ ਵੀ ਨਹੀਂ ਹੋਏ ਹੋਣੇ ਜਿਹੜੀ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋਈ ਆ। ਗਰੁੱਪਾਂ ਦੇ ਵਿੱਚ ਤਾੜ ਤਾੜ ਵੀਡੀਓ ਗਈ ਆ, ਪੰਦਰਾਂ ਵੀਹ ਮਿੰਟਾਂ ਵਿੱਚ ਸਾਡੇ ਤੱਕ ਵੀ ਆ ਗਈ ਹੋਣੀ ਇੱਥੇ ਬੈਠਿਆਂ ਕੋਲੇ। ਮੈਨੂੰ ਇਹ ਦੱਸੋ, ਪਿੰਡ 'ਚ ਕੋਈ ਗੜਬੜ ਹੋ ਜੇ, ਕੋਈ ਸ਼ਹਿਰ ਦੇ ਵਿੱਚ, ਕੋਈ ਮਾਨਸਾ ਜ਼ਿਲ੍ਹੇ 'ਚ, ਕੋਈ ਕਿਤੇ ਵੀ ਕੋਈ ਗੜਬੜ ਹੋ ਜੇ, ਕੋਈ ਬੰਦਾ ਜਿਹੜਾ ਉੱਥੋਂ ਭੱਜ ਰਿਹਾ, ਤੁਸੀਂ ਕਿਵੇਂ ਫੜੋਗੇ? ਤੁਸੀਂ ਸੀਜ਼ ਕਰੋਗੇ ਪੰਜਾਬ? ਪੰਜਾਬ ਐਡਾ ਛੋਟਾ ਤਾਂ ਹੈ ਨਹੀਂ ਹੁਣ ਵੀ ਜਿਹੜੇ ਦਸ ਪੰਦਰਾਂ ਜਾਂ ਵੀਹ ਮਿੰਟਾਂ 'ਚ, ਅੱਧੇ ਘੰਟੇ 'ਚ ਵੀ ਉਹ ਬੰਦਾ ਪੰਜਾਬ ਤੋਂ ਬਾਹਰ ਨਿਕਲ ਗਿਆ ਹੁਣ। ਇਹ ਤਾਂ ਹੋ ਨਹੀਂ ਸਕਦਾ ਨਾ, ਕੋਈ ਛੋਟੀ ਮੋਟੀ ਗੱਲ ਤਾਂ ਹੋਈ ਨਹੀਂ ਹੋਣੀ ਜਾਂ ਛੋਟਾ ਮੋਟਾ ਕੋਈ ਬੰਦਾ ਨਹੀਂ ਸੀ ਉਹ। ਤੇ ਫਿਰ ਤੁਸੀਂ ਕੀ ਕੀਤਾ? ਕੋਈ ਪੰਜਾਬ ਨਹੀਂ ਬੰਦ ਕੀਤਾ, ਕੋਈ ਸਿਕਿਉਰਿਟੀ ਨਹੀਂ ਲਾਈ, ਕੋਈ ਸੀਜ਼ ਨਹੀਂ ਕੀਤਾ। ਉੱਥੋਂ ਬੰਦੇ ਭੱਜ ਗਏ, ਉਹਨੂੰ ਲੈ ਗਏ ਹਸਪੀਟਲ ਚੱਕ ਕੇ ਸਿੱਧੂ ਬਾਈ ਨੂੰ। ਤੇ ਕੁਛ ਕੁ ਗਲਤੀ ਲੋਕਾਂ ਦੀ ਕੱਢਦੇ, ਕਹਿੰਦੇ ਵੀ ਛੇਤੀ ਨਹੀਂ ਲੈ ਕੇ ਗਏ, ਹਨਾ, ਉਹਨੂੰ ਉੱਥੇ ਦੇਖੀ ਗਏ ਜਾਂ ਉਹਦੀ ਵੀਡੀਓ ਬਣਾਈ ਗਏ। ਯਾਰ ਇਹ ਵੀ ਆਪਣਾ ਇਸ ਚੀਜ਼ ਤੇ ਵੀ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ ਵੀ ਜੇ ਕਿਤੇ ਕੁਛ ਹੁੰਦਾ, ਹੋਰ ਗੱਲਾਂ ਨੂੰ ਸੋਚਣ ਦੀ, ਵੀਡੀਓ ਬਣਾਉਣ ਦੀ ਬਜਾਏ ਉਹਨੂੰ ਜਲਦੀ ਤੋਂ ਜਲਦੀ, ਹਨਾ, ਹੋ ਸਕਦਾ ਨਾ ਵੀ ਕਿਸੇ ਦੀ ਜਾਨ ਬਚ ਸਕੇ, ਕੋਈ ਵੀ ਹੋਵੇ, ਤੇ ਉਹਨੂੰ ਜਲਦੀ ਤੋਂ ਜਲਦੀ ਹਸਪੀਟਲ ਲੈ ਕੇ ਜਾਇਆ ਕਰੋ। ਤੇ ਦੂਜੀ ਗੱਲ ਆਪਾਂ ਜਿਹੜੀ ਅੱਗੇ ਗੱਲ ਕਰ ਰਹੇ ਸੀਗੇ ਵੀ ਉੱਥੋਂ ਉਹ ਭੱਜ ਗਏ, ਠੀਕ ਆ, ਤੇ ਉੱਥੋਂ ਜਦੋਂ ਹਸਪੀਟਲ ਚ ਲੈ ਗਏ, ਘੰਟੇ 'ਚ ਹਸਪੀਟਲ ਚ ਲੈ ਗਏ ਹੋਣੇ ਲਾ ਲਓ ਵੱਧ ਤੋਂ ਵੱਧ, ਤੇ ਫਿਰ ਉੱਥੇ ਜਿਹੜੀ ਤੁਹਾਨੂੰ ਕੀ ਲੱਗਦਾ ਇੰਨਾ ਇਕੱਠ ਹੋ ਗਿਆ ਸੀ, ਸਾਰੇ ਕੋਲੇ ਵੀਡੀਓ ਭੱਗ ਗਈ ਸੀਗੀ, ਇਹਨਾਂ ਨੂੰ ਪਤਾ ਨਹੀਂ ਸੀ ਪੁਲਿਸ ਨੂੰ? ਤੇ ਇਹਨਾਂ ਨੇ ਕੀ ਕਰਨਾ ਚਾਹੀਦਾ ਸੀ ਤੁਸੀਂ ਦੱਸ ਦਿਓ? ਇਹਨਾਂ ਨੂੰ ਚਾਹੀਦਾ ਸੀ ਨਾ ਕਿ ਪੰਜਾਬ ਸੀਜ਼ ਕਰਦੇ ਸਾਰੇ ਕਿਤੇ, ਕਿਸੇ ਵੀ ਗੱਡੀ ਨੂੰ ਲੰਘਣ ਨਹੀਂ ਦੇਣਾ ਸੀਗਾ। ਚਲੋ ਇਹ ਵੀ ਛੱਡੋ, ਅੱਗੇ ਚੱਲਦੇ ਹਾਂ। ਉਸ ਤੋਂ ਬਾਅਦ ਕੀ ਹੋਇਆ? ਕਹਿੰਦੇ ਜੀ ਖਿਆਲੇ ਦੇ ਬੰਦੇ ਆ ਜਿਹੜੇ, ਖਿਆਲਾ ਆਪਣੇ ਮਾਨਸਾ ਤੋਂ ਚੱਲਦੇ ਆ, ਖਿਆਲਾ ਆਉਂਦਾ, ਕਹਿੰਦੇ ਜੀ ਖਿਆਲੇ ਆ ਕੇ ਉਹੀ ਬੰਦੇ ਜਿਨ੍ਹਾਂ ਨੇ ਸਿੱਧੂ ਨੂੰ ਮਾਰਿਆ ਸੀ, ਵਾਟਰ ਬਾਕਸ ਹੁੰਦਾ ਜਿਹੜਾ ਆਪਣੇ ਬਣਿਆ ਹੋਇਆ, ਵਾਟਰ ਬਾਕਸ ਹੁੰਦੇ ਨੇਗੇ, ਉੱਥੇ ਬੈਠੇ ਆ। ਤੇ ਖਿਆਲੇ ਦੇ ਬੰਦਿਆਂ ਨੇ ਖੁਦ, ਇਹ ਵੀਡੀਓ ਵਾਇਰਲ ਹੋਈ ਆ ਬਹੁਤ ਜ਼ਿਆਦਾ, ਖਿਆਲੇ ਦੇ ਬੰਦਿਆਂ ਨੇ ਖੁਦ ਜਾ ਕੇ ਉੱਥੇ ਪੁਲਿਸ ਸਟੇਸ਼ਨ ਦੇ ਵਿੱਚ ਦੱਸਿਆ ਵੀ ਜਿਨ੍ਹਾਂ ਨੇ ਸਿੱਧੂ ਨੂੰ ਮਾਰਿਆ ਉੱਥੇ ਬੈਠੇ ਆ ਉਹ। ਤੇ ਪੁਲਿਸ ਉੱਥੇ ਗਈ ਨਹੀਂ, ਉਦੋਂ ਗਈ ਜਦੋਂ ਉਹ ਉੱਥੋਂ ਭੱਗ ਗਏ। ਕੀ ਮਤਲਬ ਸਮਝੀਏ ਹੁਣ ਇਹਦੇ ਵਿੱਚ ਕਿਹਦਾ ਹੱਥ ਸੀ, ਕੀ ਕੀਤਾ, ਕਿਹਨੇ ਕੀਤਾ? ਯਾਰ ਤੁਸੀਂ ਪੰਜਾਬ ਦਾ ਹੀਰਾ ਗਵਾ ਲਿਆ। ਆਹ ਤਾਂ ਕੁਛ ਨਹੀਂ ਸੀ, ਉਹਨੇ ਪਤਾ ਨਹੀਂ ਕੀ ਕੀ ਕਰਨਾ ਸੀਗਾ ਅੱਗੇ ਹੋਰ, ਕੀ ਕੀ ਮਾਨਸਾ ਨੂੰ ਕੀ ਬਣਾ ਦੇਣਾ ਸੀ, ਕੀ ਤੋਂ ਕੀ। ਤੁਹਾਡੇ ਮਾਨਸਾ ਦਾ ਨਾਮ ਇੰਨਾ ਉੱਚਾ ਲੈ ਕੇ ਗਿਆ। ਅੱਜ ਕਹਿੰਦੇ ਸਾਰੇ ਜੀ, ਅੱਜ ਜਿਹਨੂੰ ਮਰਜ਼ੀ ਪੁੱਛ ਲਓ, ਵਧੀਆ ਬੰਦਾ ਸੀ ਜੀ, ਬਸ ਸਾਨੂੰ ਤਾਂ ਬਾਅਦ ਚੋਂ ਵਧੀਆ ਲੱਗਣ ਲੱਗਿਆ ਜਦੋਂ ਉਹਦੀ ਡੈਥ ਹੋ ਗਈ। ਹੁਣ ਤੁਸੀਂ ਦੱਸੋ ਕੌਣ ਜ਼ਿੰਮੇਵਾਰ ਹੈ ਇਸ ਪਿੱਛੇ? ਇੱਕ ਇੱਕ ਨਹੀਂ, ਤਿੰਨ ਤਿੰਨ ਚਾਰ ਚਾਰ ਗਲਤੀਆਂ।
ਕਿਹਦੀ ਗਲਤੀ ਆ? ਇਹ ਤਾਂ ਐਵੇਂ ਲੱਗ ਰਿਹਾ ਜਿਵੇਂ ਕਰਵਾਇਆ ਆਪ ਹੋਵੇ ਇਹਨਾਂ ਨੇ। ਬਾਕੀ ਕਮੈਂਟ ਕਰਿਓ, ਕਾਫੀ ਟਾਈਮ ਤੋਂ ਸੀ ਮੇਰੇ ਦਿਲ ਦੇ ਵਿੱਚ ਵੀ ਮੈਂ ਇਹ ਗੱਲ ਕਰਨੀ ਆ, ਤੇ ਬਾਕੀ ਤੁਸੀਂ ਕਮੈਂਟ ਕਰਿਓ ਤੁਹਾਡੀ ਕੀ ਰਾਏ ਆ, ਤੁਹਾਨੂੰ ਕੀ ਲੱਗਦਾ ਇਸ ਬਾਰੇ, ਕੌਣ ਜ਼ਿੰਮੇਵਾਰ ਆ? ਤੇ ਅੱਜ ਉਹਦਾ ਮਾਂ ਪਿਓ ਉੱਥੇ ਬੈਠੇ ਨੇ, ਕੀ ਇਨਸਾਫ ਮਿਲਿਆ? ਸਿੱਧੂ ਦੇ ਡੈਡੀ ਦੀ ਵੀ ਕੱਲ ਵੀਡੀਓ ਦੁਬਾਰਾ ਚੱਲ ਰਹੀ ਸੀ ਇੱਕ, ਮੈਂ ਦੇਖੀ ਸੀ, ਕਹਿੰਦੇ ਜੀ ਇਨਸਾਫ ਨਹੀਂ ਮਿਲਿਆ। ਤੇ ਉਦੋਂ ਮੈਨੂੰ ਕਾਫੀ ਉਹਨਾਂ ਦੇ ਜਿਹੜੇ ਫੈਨ ਸੀਗੇ ਸਿੱਧੂ ਦੇ, ਜਦੋਂ ਉਹਦੀ ਡੈਥ ਹੋਈ ਆ ਸੰਸਕਾਰ ਵੇਲੇ ਉਹਨਾਂ ਨੇ ਕਿਹਾ ਸੀਗਾ ਵੀ ਅੰਕਲ ਜੀ ਇਹਨਾਂ ਦੀ ਜਿਹੜੀ ਸੰਸਕਾਰ ਨਾ ਕਰੋ। ਅੰਕਲ ਨੇ ਕਿਹਾ, ਕਹਿੰਦੇ ਵੀ ਮੈਂ ਕਹਿ ਸਕਦਾ ਸੀਗਾ ਵੀ ਹਾਂ ਉਹਨਾਂ ਟਾਈਮ ਸੰਸਕਾਰ ਨਹੀਂ ਕਰਨਾ ਜਿੰਨਾ ਟਾਈਮ ਤੁਸੀਂ ਇਨਸਾਫ ਨਹੀਂ ਦਿੰਦੇ, ਪਰ ਕਹਿੰਦੇ ਮੈਨੂੰ ਪਤਾ ਸੀ ਵੀ ਭੀੜ ਨੂੰ ਮੈਂ ਕਹਿ ਤਾਂ ਦੇਣਾ, ਪਰ ਭੀੜ ਜਿੱਧਰ ਨੂੰ ਚੱਲ ਪਈ ਤੁਹਾਨੂੰ ਪਤਾ ਵੀ ਉਹ ਰੁਕਦੀ ਨਹੀਂ ਹੁੰਦੀ, ਬਾਅਦ ਚੋਂ ਰੋਕਿਆ ਨਹੀਂ ਜਾ ਸਕਦਾ ਉਸਨੂੰ, ਪਤਾ ਨਹੀਂ ਕੀ ਕੀ ਹੋਊਗਾ। ਜਿਹਨੇ ਵੀਡੀਓ ਪੂਰੀ ਸੁਣੀ ਆ ਧੰਨਵਾਦ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਜ਼ਰੂਰ ਕਰਿਓ ਤੁਹਾਡੀ ਕੀ ਰਾਏ ਆ।